ਜ਼ਬਰ ਦੇ ਸੰਬੰਧ ਚ ਹੋ ਗਈਆਂ। ਅਚਾਨਕ ਉਹ ਸਰਕਾਰ ਜਿਹੜੀ ਕਹਿੰਦੀ ਸੀ ਵੀ ਪਿੰਡਾਂ 'ਚੋਂ ਚੱਲਿਆ ਕਰੂਗੀ, ਇਹ ਸੱਤ ਸਮੁੰਦਰਾਂ ਦੇ ਪਾਰ ਬੈਠੀ ਹਕੂਮਤ ਦੇ ਇਸ਼ਾਰਿਆਂ ਤੇ ਕਿਵੇਂ ਨੱਚਣ ਲੱਗੀ? ਮੋਦੀ ਹਕੂਮਤ ਦੀ ਬੋਲੀ 'ਚ ਬੋਲੀ, ਪੈਰ 'ਚ ਪੈਰ ਧਰ ਕੇ ਚੱਲਣ ਦਾ ਫੈਸਲਾ ਕਿਵੇਂ ਕਰ ਲਿਆ? ਉਹੀ ਭਾਸ਼ਾ ਕਿ ਕਿਸਾਨ ਲਹਿਰ, ਇਹਨਾਂ ਨੇ ਪੰਜਾਬ ਧਰਨੇ ਵਾਲਾ ਲਹਿਰ ਬਣਾਤਾ, ਇਹਨਾਂ ਨੇ ਵਪਾਰ ਨੂੰ ਘਾਟਾ ਪਾਤਾ, ਇਹ ਵਿਕਾਸ ਨਹੀਂ ਹੋਣ ਦਿੰਦੇ। ਇਹ ਬਹਾਨੇ ਕਰਕੇ ਆਪਣੇ ਨਾਲੋਂ ਦੂਜੇ ਸਾਰੇ ਉਹ ਤਬਕਿਆਂ ਨੂੰ ਤੋੜ ਕੇ ਪਾਸੇ ਕਰਕੇ ਵੋਟਾਂ ਬਟੋਰਨ ਵਾਲੀ ਬੀਜੇਪੀ ਦੀ ਚਾਲ ਹੈ, ਉਹ ਚਾਲ 'ਚ ਕਾਮਯਾਬ ਹੋਣ ਦੇ ਸੁਪਨੇ ਲੈਂਦਾ। ਅਸਲ ਦੇ ਵਿੱਚ ਗੱਲ ਕੀ ਹੈ? ਜਿੰਨੇ ਇਸ ਨਵੀਆਂ ਆਰਥਿਕ ਨੀਤੀਆਂ ਦੀ ਮਾਰ 'ਚ ਆਉਣ ਵਾਲੇ ਤਬਕੇ ਹੈ, ਉਹਨਾਂ ਸਾਰਿਆਂ ਦੀ ਜੇ ਗੱਲ ਕਰਦੀ ਹੈ ਤਾਂ ਕਿਸਾਨ ਲਹਿਰ ਹੈ। ਜੇ ਉਹਨਾਂ ਦੀ ਛਤਰੀ ਹੈ ਤਾਂ ਕਿਸਾਨ ਲਹਿਰ ਉਹਦੀ ਛਤਰੀ ਹੈ। ਇਹ ਛਤਰੀ ਤੋੜਨਾ ਚਾਹੁੰਦੇ ਨੇ। ਇਹ ਪ੍ਰਚਾਰ ਕਰਦੇ ਨੇ ਵੀ ਐਮਐਸਪੀ ਮੰਗਦੇ ਨੇ, ਐਮਐਸਪੀ ਤਾਂ ਮਿਲ ਰਹੀ ਹੈ, ਸਰਕਾਰੀ ਖਰੀਦ ਹੋ ਰਹੀ ਹੈ। ਇਹ ਠੀਕ ਹੈ ਵੀ ਐਮਐਸਪੀ ਮਿਲ ਰਹੀ ਹੈ, ਸਰਕਾਰੀ ਖਰੀਦ ਹੋ ਰਹੀ ਹੈ। ਜਿਹੜੀਆਂ ਤੁਸੀਂ ਨਵੀਆਂ ਨੀਤੀਆਂ ਲੈ ਕੇ ਆ ਰਹੇ ਹੋ, ਤੁਸੀਂ ਸਰਕਾਰੀ ਖਰੀਦ ਵੀ ਨਹੀਂ ਕਰਨੀ, ਐਮਐਸਪੀ ਤੇ ਖਰੀਦ ਨਹੀਂ ਕਰਨੀ, ਐਮਐਸਪੀ ਦੇਣੀ ਨਹੀਂ, ਸਰਕਾਰੀ ਮੰਡੀਆਂ ਵੀ ਨਹੀਂ ਰਹਿਣ ਦੇਣੀਆਂ। ਹੁਣ ਐਮਐਸਪੀ ਦਾ ਮਤਲਬ ਭਲਾ ਕੀ ਆ? ਅਸੀਂ ਕਹਿੰਦੇ ਆ ਵੀ ਖੇਤੀ ਸੈਕਟਰ ਦੇ ਵਿੱਚ ਪੈਦਾ ਹੋਣ ਵਾਲੀਆਂ ਸਾਰੀਆਂ ਵਸਤਾਂ ਦਾ ਕੰਟਰੋਲ, ਸਾਂਭ ਸੰਭਾਲ ਦਾ, ਖਰੀਦਣ ਵੇਚਣ ਦਾ ਸਾਰਾ ਪ੍ਰਬੰਧ, ਕੋਲਡ ਸਟੋਰਾਂ ਦਾ ਪ੍ਰਬੰਧ ਸਰਕਾਰ ਦੇ ਹੱਥ 'ਚ ਹੋਵੇ। ਖੇਤੀ ਤੇ ਸਰਕਾਰ ਦੇ ਵਿਚਾਲੇ ਕੋਈ ਵਿਚੋਲਾ ਨਹੀਂ ਹੋਣਾ ਚਾਹੀਦਾ। ਸਾਡੀ ਮੰਗ ਇਹ ਹੈ ਤਾਂ ਕਿ ਕੰਟਰੋਲ, ਜੇ ਅਨਾਜ ਦੇ ਉੱਤੇ ਸਰਕਾਰ ਦਾ ਕੰਟਰੋਲ ਹੈ ਤਾਂ ਅੱਸੀ ਕਰੋੜ ਲੋਕਾਂ ਨੂੰ ਜਨਤਕ ਵੰਡ ਪ੍ਰਣਾਲੀ ਦਾ ਅਨਾਜ ਹੈ ਸੌਖਿਆਂ ਦਿੱਤਾ ਜਾ ਸਕਦਾ ਹੈ, ਮਜ਼ਦੂਰਾਂ ਨੂੰ ਸਸਤਾ ਅਨਾਜ ਦਿੱਤਾ ਜਾ ਸਕਦਾ ਹੈ, ਦੁਕਾਨਦਾਰਾਂ ਨੂੰ ਸਸਤਾ ਅਨਾਜ ਦਿੱਤਾ ਜਾ ਸਕਦਾ ਹੈ। ਸਸਤਾ ਕਰਨ ਦਾ ਤਰੀਕਾ ਇਹ ਹੈ ਕਿ ਖੇਤੀ ਤੇ ਲਾਗਤ ਖਰਚੇ ਘਟਾ ਦਿਓ। ਜਿਹੜਾ ਕਾਰਪੋਰੇਟ ਸਮਾਨ ਸਾਨੂੰ ਮਹਿੰਗਾ ਵੇਚ ਰਹੇ ਹੈ, ਉਹਨਾਂ ਦੇ ਮੁਨਾਫਿਆਂ ਤੇ ਕੱਟ ਲਾ ਕੇ ਖੇਤੀ ਪੈਦਾਵਾਰ ਨੂੰ ਸਸਤੀ ਪੈਦਾਵਾਰ ਕਰੋ ਤਾਂ ਕਿ ਅਮਰੀਕਾ ਵਰਗੇ ਮੁਲਕਾਂ ਦੇ ਨਾਲ ਅਸੀਂ ਕੰਪੀਟੀਸ਼ਨ ਦੇ ਮੈਦਾਨ 'ਚ ਆ ਸਕੀਏ। ਦੱਸ ਦਿਓ ਫਿਰ, ਇਹ ਲੋਕਾਂ ਦੇ ਫਾਇਦੇ ਦੀ ਗੱਲ ਹੈ ਕਿ ਇਕੱਲੇ ਕਿਸਾਨਾਂ ਦੇ ਫਾਇਦੇ ਦੀ ਗੱਲ ਹੈ ਭਾਈ?
ਜਿੰਨੇ ਭਾਰਤ ਦੇ ਲੋਕ ਅਨਾਜ ਖਾਂਦੇ ਨੇ, ਉਹਨਾਂ ਦੇ ਫਾਇਦੇ ਦੀ ਗੱਲ ਹੈ ਕਿ ਇਹ ਸਾਡੇ ਕੱਲਿਆਂ ਦੇ ਫਾਇਦੇ ਦੀ ਗੱਲ ਹੈ? ਜਦੋਂ ਅਸੀਂ ਇਹ ਕਹਿੰਦੇ ਆ ਕਿ ਤੁਸੀਂ ਇਕੱਲਾ ਖੇਤੀ ਸੈਕਟਰ ਨੂੰ ਤਬਾਹ ਨਹੀਂ ਕਰਨ ਚੱਲੇ, ਤੁਸੀਂ ਛੋਟੀ ਸਨਅਤ ਨੂੰ ਵੀ ਤਬਾਹ ਕਰਨ ਚੱਲੇ ਹੋ, ਇਹ ਵਪਾਰ ਖੇਤਰ ਨੂੰ ਵੀ ਤਬਾਹ ਕਰਨ ਚੱਲੇ ਹੋ, ਇਹ ਪ੍ਰਚੂਨ ਖੇਤਰ ਨੂੰ ਵੀ ਤੁਸੀਂ ਤਬਾਹ ਕਰਨ ਚੱਲੇ ਹੋ ਤੇ ਸਾਰੇ ਪਬਲਿਕ ਸੈਕਟਰਾਂ ਨੂੰ ਵੀ ਤੁਸੀਂ ਉਹਨਾਂ ਦੇ ਹਵਾਲੇ ਕਰਨ ਚੱਲੇ ਹੋ। ਤਾਂ ਇੱਥੇ ਕੀ ਰੌਲਾ ਹੈ ਕਿ ਜਿਹੜਾ ਭਗਵੰਤ ਮਾਨ ਕਹਿੰਦਾ ਹੈ ਕਿ ਜੇ ਐਮਾਜ਼ੋਨ ਦਾ ਸਮਾਨ ਮੰਗਾਉਣਾ ਹੋਵੇ ਤਾਂ ਦਿੱਲੀ ਸਸਤਾ ਮਿਲਦਾ ਤੇ ਪੰਜਾਬ ਦੇ ਵਿੱਚ ਮਹਿੰਗਾ ਆਉਂਦਾ ਹੈ। ਐਮਾਜ਼ੋਨ ਦਾ ਹੇਜ ਕਿਵੇਂ ਆ ਗਿਆ ਮਾਨ ਸਾਹਿਬ ਤੁਹਾਨੂੰ? ਇਹ ਐਮਾਜ਼ੋਨ ਕੀ ਹੈ? ਐਮਾਜ਼ੋਨ, ਵਾਲਮਾਰਟ, ਡੀ ਕਾਰਟ, ਫਲਿੱਪਕਾਰਟ ਵਰਗੀਆਂ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਜਿਹੜੀਆਂ ਪਰਚੂਨ ਖੇਤਰ ਤੇ ਈ ਵਪਾਰ ਤੇ ਕਿਊ ਵਪਾਰ ਕਰਦੀਆਂ ਨੇ, ਇਹ ਉਹਦੀਆਂ ਜੈਮੋਟ ਵਰਗੀਆਂ, ਬੇਗ ਵਰਗੀਆਂ ਉਹ ਵੱਡੀਆਂ ਕੰਪਨੀਆਂ ਜਿਨ੍ਹਾਂ ਨੇ ਆਹ ਦੁਕਾਨਦਾਰਾਂ ਨੂੰ ਸੌਣ ਤੇ ਮਜਬੂਰ ਕਰਤਾ, ਘਰੇ ਗਾਹਕ ਨਹੀਂ ਆਉਂਦਾ। ਉਹਦੇ ਆਪਦੇ ਅੰਕੜੇ ਐ, ਸਤੰਬਰ ਤੇ ਅਕਤੂਬਰ ਦੇ ਦੋ ਮਹੀਨਿਆਂ ਦੇ ਅੰਕੜੇ ਐ ਕਿ ਦੋ ਮਹੀਨਿਆਂ ਦੇ ਵਿੱਚ ਸੱਤ ਸੌ ਕਰੋੜ ਆਰਡਰ ਸਪਲਾਈ ਕਰਤੇ ਅਸੀਂ, ਯਾਨੀ ਬਾਰਾਂ ਕਰੋੜ ਆਰਡਰ ਇੱਕ ਦਿਨ ਦੇ ਵਿੱਚ ਸਪਲਾਈ ਕਰਤੇ। ਉਹਦਾ ਕਾਰੋਬਾਰ ਕਿੰਨਾ ਬਈ? ਉਹਦਾ ਕਾਰੋਬਾਰ ਇੱਕੀ ਮੁਲਕਾਂ ਦੇ ਵਿੱਚ ਉਹ ਕਾਰੋਬਾਰ ਦੇ ਅੱਡੇ ਆ ਉਹਦੇ, ਤੇ ਸੌ ਮੁਲਕਾਂ ਦੇ ਵਿੱਚ ਸੌ ਮੁਲਕਾਂ ਦੇ ਵਿੱਚ ਉਹ ਮਾਲ ਸਪਲਾਈ ਕਰਦਾ ਹੈ। ਸੋਲਾਂ ਸੌ ਚੌਵੀ ਕਰੋੜ ਰੁਪਇਆ ਇੱਕ ਦਿਨ ਦਾ ਮੁਨਾਫਾ ਹੈ ਉਸ ਕੰਪਨੀ ਦਾ। ਉਹ ਕੰਪਨੀ ਇੱਥੇ ਆ ਰਹੀ ਹੈ, ਉਹਨਾਂ ਨੂੰ ਉਤਸ਼ਾਹਤ ਕਰਨ ਦੀ ਗੱਲ ਕਰਦੇ ਹੋ। ਮਾਨ ਸਾਹਿਬ, ਤੁਸੀਂ ਗੱਲ ਤਾਂ ਕਰੋ, ਆ ਖੇਤੀ ਖੇਤਰ ਨੂੰ ਤਬਾਹ ਕਰਨ ਵਾਸਤੇ ਆ ਜਿਹੜੀ ਕੌਮੀ ਖੇਤੀ ਨੀਤੀ ਲਿਆਂਦੀ ਹੈ, ਜਿਹਦਾ ਅਸੀਂ ਤੇਰਾ ਪਹਿਲੀ ਮੰਗ ਦੇ ਵਿੱਚ ਧੰਨਵਾਦ ਕਰਕੇ ਆਏ ਆ, ਤੂੰ ਵਾਪਸ ਲੈਤੀ, ਬਹੁਤ ਖੁਸ਼ੀ ਦੀ ਗੱਲ ਹੈ। ਪਰ ਤੇਰੇ ਮੂੰਹ ਦੇ ਵਿੱਚੋਂ ਇੱਕ ਸ਼ਬਦ ਇਹੋ ਨਹੀਂ ਨਿਕਲਿਆ ਕਿ ਜਿਹੜਾ ਅਮਰੀਕਾ ਦਾ ਡੈਪੂਟੇਸ਼ਨ ਪੱਚੀ ਤਰੀਕ ਦਾ ਇੱਥੇ ਆਇਆ ਹੋਇਆ ਹੈ, ਆ ਖੇਤੀ ਵਾਸਤੇ ਨੂੰ ਟੈਕਸ ਮੁਕਤ ਕਰਨ ਦੀ ਗੱਲ ਕਰਨ ਵਾਸਤੇ ਆਇਆ ਹੋਇਆ ਹੈ, ਉਹਦੀ ਨਿੰਦਿਆ ਕਰਨ ਦਾ ਤੇਰਾ ਇੱਕ ਵੀ ਬਿਆਨ ਨਹੀਂ ਆਇਆ ਕਿ ਦੇਖੋ ਕਿਤੇ ਖੇਤੀ ਨੂੰ ਟੈਕਸ ਮੁਕਤ। ਟਰੰਪ ਦਾ ਬਿਆਨ ਸੁਣਿਆ ਹੋਣਾ ਕਿ ਭਾਰਤ ਸਾਡੇ ਤੇ ਬਹੁਤ ਜ਼ਿਆਦਾ ਟੈਕਸ ਲਾਉਂਦਾ ਹੈ, ਕਿ ਸਾਡਾ ਅਮਰੀਕਾ ਦਾ ਮਾਲ ਭਾਰਤ ਦੀ ਮੰਡੀ ਦੇ ਵਿੱਚ ਵਿਕਣ ਨਹੀਂ ਦਿੰਦਾ। ਤੁਸੀਂ ਪੜ੍ਹਿਆ ਹੋਣਾ ਸਾਥੀਓ। ਉਹੀ ਇੱਕ ਵਪਾਰ ਮੰਡਲ, ਉਹੀ ਇੱਕ ਡੈਪੂਟੇਸ਼ਨ ਅੱਜ ਇੰਡੀਆ ਦੇ ਵਿੱਚ ਬੈਠਾ, ਉਹ ਪੱਚੀ ਤਰੀਕ ਦਾ ਇੱਥੇ ਆਇਆ ਹੈ ਤੇ ਕੱਲ ਨੂੰ ਵਾਪਸ ਮੁੜਨਾ। ਉਹਦੇ ਤੇ ਕੀ ਹੈ? ਉਹਦੇ ਤੇ ਹੈਗਾ ਅਖਰੋਟ ਹੈ, ਮੀਟ ਹੈ, ਤੇ ਆ ਫੈਟ ਮਿਲਿਆ ਵਾਲਾ ਦੁੱਧ ਹੈ, ਕਣਕ ਹੈ, ਸੋਇਆਬੀਨ ਹੈ, ਚੌਲ ਹੈ ਤੇ ਪੋਲਟਰੀ ਤੇ ਡੈਰੀ ਫਾਰਮ ਦੀਆਂ ਚੀਜ਼ਾਂ ਨੇ। ਇਹ ਮੱਕੀ ਉਹਦੇ ਵਿੱਚ ਹੀ ਆਉਂਦੀ ਹੈ। ਉਹ ਚੀਜ਼ਾਂ ਤੇ ਲਗਭਗ ਚਾਲੀ ਤੋਂ ਲੈ ਕੇ ਸੌ ਦੋ ਸੌ ਪਰਸੈਂਟ ਤੱਕ ਟੈਕਸ ਹੈ। ਭਾਰਤ ਨੇ ਇਸ ਕਰਕੇ ਲਾਇਆ ਹੋਇਆ ਹੈ ਕਿ ਜੇ ਅਮਰੀਕਾ ਦਾ ਸਸਤਾ ਮਾਲ ਭਾਰਤ ਦੀ ਮੰਡੀ 'ਚ ਆ ਗਿਆ ਤਾਂ ਖੇਤੀ ਉਪਜ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਸਾਰੀਆਂ ਸਸਤੀਆਂ ਹੋ ਜਾਣਗੀਆਂ, ਤਾਂ ਖੇਤੀ ਦੇ ਵਿੱਚੋਂ ਜਿਹੜਾ ਚਾਰ ਪੈਸੇ ਕਿਸਾਨਾਂ ਨੂੰ ਬਚਦੇ ਨੇ ਉਹ ਨਹੀਂ ਬਚਣਗੇ।
ਅਸੀਂ ਐਮਐਸਪੀ ਦੀ ਗੱਲ ਕਰਦੇ ਹਾਂ, ਅਸੀਂ ਖੇਤੀ ਕੌਮੀ ਨੀਤੀ ਨੂੰ ਰੱਦ ਕਰਨ ਦੀ ਗੱਲ ਕਰਦੇ ਹਾਂ, ਉਹਨਾਂ ਨੇ ਨਵਾਂ ਸੱਪ ਕੱਢ ਲਿਆਂਦਾ ਤੇ ਉਧਰਲੇ ਪਾਸਿਓਂ ਉਹ ਸਮਝੌਤਾ ਕਰਦਾ ਰਹੇ ਨੇ। ਤੇ ਤੁਸੀਂ ਵਿਰੋਧ ਇਹਦਾ ਕਿਉਂ ਕਰਦੇ ਹੋ? ਸਰਕਾਰ ਨੂੰ ਇਸ ਗੱਲ ਦੀ ਪੀੜ ਹੋ ਰਹੀ ਹੈ। ਮਾਨ ਸਾਹਿਬ, ਪੰਜਾਬ ਦੇ ਵਿੱਚ ਤੁਸੀਂ ਇੰਡਸਟਰੀ ਦੀ ਗੱਲ ਕਰਦਾ ਹੈ ਵੀ ਇੰਡਸਟਰੀ ਬਹੁਤ ਘਾਟੇ 'ਚ ਆ ਗਈ, ਇੰਡਸਟਰੀ ਨੂੰ ਬਹੁਤ ਘਾਟਾ ਪੈ ਗਿਆ। ਦੋ ਲੱਖ ਇੰਡਸਟਰੀ ਹੈ ਪੰਜਾਬ ਦੇ ਵਿੱਚ ਤੇ ਬਾਰਾਂ ਲੱਖ ਮੁਲਾਜ਼ਮਾਂ ਨੂੰ ਉੱਥੇ ਕੰਮ ਹੈ। ਆ ਜਿਹੜੀਆਂ ਤੂੰ ਸੁੱਖ ਸਹੂਲਤਾਂ ਉਹ ਛੋਟੀ ਫੈਕਟਰੀ ਨੂੰ ਦਿੰਦਾ ਸੀ, ਉਹ ਸਾਰੀਆਂ ਬੰਦ ਕਰਕੇ ਟਾਟਾ ਸਟੀਲ ਕੰਪਨੀ ਨੂੰ ਤੂੰ ਸੱਦਾ ਦਿੱਤਾ ਹੈ। ਉਹ ਟਾਟਾ ਸਟੀਲ ਕੰਪਨੀ ਨੂੰ ਤਾਂ ਬਿਜਲੀ ਸਸਤੀ ਦੇਣ ਦੀ ਗੱਲ ਕੀਤੀ ਹੈ, ਉਹਨਾਂ ਦੇ ਮੁਲਾਜ਼ਮਾਂ ਨੂੰ ਚਾਰ ਹਜ਼ਾਰ ਰੁਪਇਆ ਦੇਣ ਦੀ ਗੱਲ ਕੀਤੀ ਹੈ ਤੇ ਸਸਤਾ ਘੱਟ ਵਿਆਜ ਤੇ ਫਾਈਨੈਂਸ ਦੇਣ ਦੀ ਗੱਲ ਕੀਤੀ ਹੈ। ਉਹਨਾਂ ਨੂੰ ਸਹੂਲਤਾਂ ਦੇ ਰਹੇ ਹੈ ਤੇ ਇਹਨਾਂ ਦੀਆਂ ਸਹੂਲਤਾਂ ਦੇ ਕੱਟ ਲਾ ਕੇ ਇਹਨਾਂ ਦੇ ਬਿਜਲੀ ਦੇ ਰੇਟ ਵੀ ਉੱਚੇ ਕਰਤੇ, ਹੋਰ ਸਹੂਲਤਾਂ ਮਾਲ ਦੀ ਸਪਲਾਈ ਵੀ ਉਹਨਾਂ ਦੀ ਨਿਲ ਕਰਤੀ ਤੇ ਉਹਨਾਂ ਨੂੰ ਸਹੂਲਤਾਂ ਦੇ ਕੇ ਤੂੰ ਛੋਟੇ ਕਾਰਖਾਨੇ ਨੂੰ ਖਤਮ ਕਰਨ ਦੀ ਗੱਲ ਨਹੀਂ ਕਰ ਰਿਹਾ। ਕੀ ਇਹਨੂੰ ਵਿਕਾਸ ਕਹਿਣਾ ਤੂੰ? ਤੂੰ ਵਿਕਾਸ ਦੀ ਗੱਲ ਕਰਦਾ ਹੈ, ਇਹ ਵਿਕਾਸ ਨਹੀਂ ਹੋਣ ਦਿੰਦੇ। ਕਹਿੰਦੇ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਨਹੀਂ ਕੱਢਣ ਦਿੰਦੇ, ਗੈਸ ਲਾਈਨ ਪਾਈਪਾਂ ਨਹੀਂ ਨਿਕਲਣ ਦਿੰਦੇ। ਜਿਹੜੀਆਂ ਵਿਕਾਸ ਵਾਲੀਆਂ ਗੱਲਾਂ ਨੇ ਬਾਈ, ਤੁਸੀਂ ਗ੍ਰਿਡ ਲਾਏ, ਅਸੀਂ ਜ਼ਮੀਨ ਦਿੱਤੀ, ਤੁਸੀਂ ਸਕੂਲ ਬਣਾਏ, ਅਸੀਂ ਜ਼ਮੀਨ ਦਿੱਤੀ, ਤੁਸੀਂ ਡਿਸਪੈਂਸਰੀਆਂ ਬਣਾਈਆਂ, ਅਸੀਂ ਜ਼ਮੀਨ ਦਿੱਤੀ, ਤੁਸੀਂ ਪਿੰਡਾਂ ਨੂੰ ਸੜਕਾਂ ਕੱਢੀਆਂ, ਉਹਨਾਂ ਤੇ ਅਸੀਂ ਮਿੱਟੀ ਪਾਈ, ਕਿਉਂਕਿ ਸਾਨੂੰ ਪਤਾ ਸੀ ਵੀ ਇਹ ਸਾਡੇ ਕੰਮ ਨੇ, ਸਾਡੀ ਖਾਤਰ ਕਰ ਰਹੇ ਹੋ ਤੁਸੀਂ, ਉਹ ਸਾਨੂੰ ਸਮਝ ਆਉਂਦੀ ਸੀ। ਮਾਨ ਸਾਹਿਬ, ਉਦੋਂ ਪਿੱਛੋਂ ਅਕਾਲੀ ਸਰਕਾਰ ਨੇ ਆ ਕੌਮੀ ਹਾਈਵੇ ਕੱਢੇ ਨੇ, ਉਦੋਂ ਕੋਈ ਰੌਲਾ ਨਹੀਂ ਪਿਆ। ਆਹ ਇੱਕ ਪ੍ਰੋਜੈਕਟ ਬਾਈਪਾਸ ਜਾਂਦਾ ਹੈ ਸੰਗਰੂਰ ਦਾ, ਇਹ ਧਨੌਲੇ ਵਾਲਾ ਬਾਈਪਾਸ, ਇੱਥੇ ਕਿਸਾਨਾਂ ਨੇ ਰੌਲਾ ਪਾਇਆ, ਉਹ ਰੌਲੇ ਪੈਣ ਤੋਂ ਬਾਅਦ ਉਹਨਾਂ ਨੂੰ ਕੀਮਤਾਂ ਪੂਰੀਆਂ ਦੇ ਦਿੱਤੀਆਂ, ਉੱਥੇ ਕੋਈ ਰੌਲਾ ਨਹੀਂ ਪਿਆ। ਕੌਮੀ ਹਾਈ ਮਾਰਗ ਵੇਲੇ ਕੋਈ ਰੌਲਾ ਨਹੀਂ ਪਿਆ। ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਤੇ ਰੌਲਾ ਕਿਉਂ ਪੈ ਰਿਹਾ ਹੈ? ਕਿਉਂਕਿ ਕਿਸਾਨ ਇਹ ਨਹੀਂ ਕਹਿੰਦੇ ਵੀ ਅਸੀਂ ਜ਼ਮੀਨਾਂ ਨਹੀਂ ਦਿੰਦੇ, ਤੁਸੀਂ ਪੈਸੇ ਨਹੀਂ ਦੇ ਰਹੇ ਕਿਸਾਨਾਂ ਦੀਆਂ ਜ਼ਮੀਨਾਂ ਦੇ, ਇਸ ਕਰਕੇ ਰੌਲਾ ਪੈ ਰਿਹਾ। ਇਹ ਕਿਹਦੀ ਜ਼ਿੰਮੇਵਾਰੀ ਹੈ ਬਈ? ਚਾਹੀਦਾ ਤਾਂ ਇਹ ਹੈ ਕਿ ਜ਼ਮੀਨ ਮੇਰੀ ਹੈ, ਚਾਹੀਦੀ ਕਾਰਪੋਰੇਟ ਨੂੰ ਹੈ। ਜੇ ਕਾਰਪੋਰੇਟ ਨੇ ਜ਼ਮੀਨ ਲੈਣੀ ਹੈ ਤਾਂ ਮੇਰੀ ਚੀਜ਼ ਲੈਣੀ ਹੈ, ਤਾਂ ਮੁੱਲ ਮੇਰਾ ਹੋਊਗਾ, ਤਾਂ ਪੈਸੇ ਉਹਦੇ ਹੋਣਗੇ। ਇੱਥੇ ਤੂੰ ਉਹਨਾਂ ਦੀ ਮਦਦ ਤੇ ਕਿਵੇਂ ਖੜਾ? ਤੁਸੀਂ ਦੱਸ ਅਸੀਂ ਵਿਕਾਸ ਦੇ ਵਿੱਚ ਕੀ ਰੋੜਾ ਡਾਹਿਆ ਕਿ ਝਨੇੜੀ ਦੀ ਜ਼ਮੀਨ ਉੱਥੇ ਸੜਕ ਨਿਕਲ ਗਈ, ਅਵਾਰਡ ਜਾਰੀ ਹੋ ਗਿਆ, ਸਾਰੀ ਸੜਕ ਨਿਕਲ ਕੇ ਵਿੱਚ ਜਦੋਂ ਬਾਈਪਾਸ ਵਾਲੀ ਸੜਕ ਇਧਰਲੇ ਪਾਸੇ ਦੀ ਸਰਵਿਸ ਰੋਡ ਤੂੰ ਕੱਢਦਾ, ਜਿਹੜੀ ਟੋਲ ਪਲਾਜ਼ੇ ਵਾਲੀ ਸੜਕ ਹੈ, ਉੱਥੇ ਲਗਭਗ ਦਸ ਕਨਾਲਾਂ ਦੀ ਜ਼ਮੀਨ ਤੇਰੇ ਰਿਕਾਰਡ ਦੇ ਵਿੱਚ ਹੈ ਹੀ ਨਹੀਂ, ਅਵਾਰਡ ਦੇ ਵਿੱਚ ਨਾ ਹੀ ਨਹੀਂ। ਕਿਸਾਨ ਗੇੜੇ ਮਾਰਦਾ, ਇੱਕ ਜਾ ਕੇ ਐਸਡੀਐਮ ਨੂੰ ਕਹਿੰਦਾ ਕਿ ਜੀ ਮੇਰੇ ਪੈਸੇ ਨਹੀਂ ਮਿਲੇ। ਉਹ ਕਹਿੰਦਾ ਕਾਹਦੇ ਪੈਸੇ, ਤੇਰੀ ਤਾਂ ਜ਼ਮੀਨ ਹੀ ਨਹੀਂ ਉਹਦੇ 'ਚ। ਜਦੋਂ ਅਗਲੇ ਨੇ ਜਾ ਕੇ ਕਣਕ ਬੀਜ ਲਈ, ਸਰੋਂ ਬੀਜ ਲਈ, ਉੱਥੇ ਜਾ ਕੇ ਜਥੇਬੰਦੀ ਖੜ ਗਈ, ਫਿਰ ਤੁਹਾਨੂੰ ਚੇਤੇ ਆਇਆ ਵੀ ਇਹਦਾ ਅਵਾਰਡ ਦੇ ਵਿੱਚ ਨੰਬਰ ਹੀ ਨਹੀਂ ਆਏ।
ਉਹ ਮਿਸਟੇਕ ਕਿੱਧਰੋਂ ਹੋ ਗਈ? ਉਹ ਗਲਤੀਆਂ ਤੁਹਾਡੀਆਂ, ਤੁਸੀਂ ਪੈਸੇ ਦੇ ਰਹੇ ਹੋ। ਸੰਸਾਰ ਬੈਂਕ ਨੇ ਤੁਹਾਨੂੰ ਪੈਸਾ ਦਿੱਤਾ ਹੈ, ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਦਾ ਕਰਜ਼ਾ ਦਿੱਤਾ ਤੁਹਾਨੂੰ। ਉਹ ਕਰਜ਼ਾ ਚੱਕ ਕੇ ਤੁਸੀਂ ਕੰਪਨੀਆਂ ਦੇ ਹਵਾਲੇ ਕਰਕੇ ਠੇਕਾ ਤੁਸੀਂ ਅਡਾਨੀਆਂ ਨੂੰ ਦੇ ਰਹੇ ਹੋ। ਅਡਾਨੀਆਂ ਨੂੰ ਖੁੱਲੇ ਗੱਪੇ ਦਿੱਤੇ ਹੈ। ਅਠਾਰਾਂ ਕਰੋੜ ਤੋਂ ਲੈ ਕੇ, ਅਠਾਰਾਂ ਕਰੋੜ ਸੀ ਪਹਿਲਾਂ ਇੱਕ ਕਿਲੋਮੀਟਰ ਦਾ, ਹੁਣ ਤੁਸੀਂ ਸਾਢੇ ਇਕੱਤੀ ਕਰੋੜ ਰੁਪਈਆ ਅਡਾਨੀ ਨੂੰ ਕੰਟਰੈਕਟ ਦਿੱਤਾ ਹੋਇਆ ਹੈ। ਤੇ ਸਾਢੇ ਇਕੱਤੀ ਕਰੋੜ ਕੰਟਰੈਕਟ ਦੇ ਕੇ ਜਦੋਂ ਉਹਨੇ ਪੈਸੇ ਕਿਸਾਨਾਂ ਤੋਂ ਜ਼ਮੀਨ ਲੈਣੀ ਹੈ, ਤਾਂ ਉਹਦੇ ਵਾਸਤੇ ਤੁਸੀਂ ਉਹਨਾਂ ਦੀ ਹਮਾਇਤ 'ਚ ਖੜੇ ਹੋ। ਕਿਸੇ ਦਾ ਚੌਵੀ ਲੱਖ, ਕਿਸੇ ਦਾ ਚਾਲੀ ਲੱਖ, ਕਿਸੇ ਦਾ ਨੱਬੇ ਲੱਖ, ਨੱਬੇ ਲੱਖ, ਕਿਸੇ ਦਾ ਡੇਢ ਕਰੋੜ, ਕਿਸੇ ਦਾ ਦੋ ਕਰੋੜ। ਮਾਨ ਸਾਹਿਬ, ਤੁਸੀਂ ਕਿਹਾ ਸੀ ਇੱਕ ਮੀਟਿੰਗ ਦੇ ਵਿੱਚ, ਇੱਕ ਵੱਟ ਨਾਲ ਵੱਟ ਲੱਗਦੀ ਜ਼ਮੀਨ ਦੇ ਚਾਲੀ ਕਰੋੜ ਲੱਖ ਰੁਪਈਆ ਤੇ ਦੂਜੇ ਦਾ ਪਚਾਨਵੇਂ ਲੱਖ ਰੁਪਈਆ। ਇਹ ਐਡਾ ਫਰਕ ਕਿਉਂ? ਇਹ ਜੇ ਤੈਨੂੰ ਫਰਕਾਂ ਦਾ ਪਤਾ ਹੈ ਤਾਂ ਇਹ ਫਰਕ ਕੱਢੇ ਕਿਉਂ ਨਹੀਂ ਜਾਂਦੇ? ਤੇਰਾ ਆਪਦਾ ਅਧਿਕਾਰੀ ਕਹਿੰਦਾ ਸੀ ਵੀ ਇਹ ਤਾਂ ਗੱਲ ਹੀ ਦੋ ਮਿੰਟਾਂ ਦੀ ਹੈ ਜੀ, ਇਹ ਤਾਂ ਸੋਲਵ ਕਰ ਦਿਆਂਗੇ। ਸੋਲਵ ਤਾਂ ਹੁਣ ਤੱਕ ਨਹੀਂ ਹੋਈਆਂ। ਤਾਂ ਕਰਕੇ ਤੂੰ ਕਹਿ ਰਿਹਾ ਜੀ ਵਿਕਾਸ ਦੇ ਵਿੱਚ ਤੁਸੀਂ ਅੜਿੱਕਾ ਡਾਹੁੰਦੇ ਹੋ। ਨਾ ਅਸੀਂ ਵਿਕਾਸ ਦੇ ਵਿੱਚ ਅੜਿੱਕਾ ਡਾਹੁੰਦੇ ਆ, ਨਾ ਵਿਕਾਸ ਦਾ ਅੜਿੱਕਾ ਡਾਹੁਣ ਦਾ ਸਾਡਾ ਕੋਈ ਪ੍ਰੋਗਰਾਮ ਹੈ। ਤੁਸੀਂ ਇਹ ਵਿਕਾਸ ਦੇ ਅੜਿੱਕਾ ਤੁਸੀਂ ਡਾਹ ਰਹੇ ਹੋ। ਤੁਸੀਂ ਕਿਸਾਨਾਂ ਨੂੰ ਦੱਬ ਕੇ ਕਾਰਪੋਰੇਟ ਵਾਲੇ ਪਾਸੇ ਖੜੇ ਹੋ। ਤੁਸੀਂ ਜਬਰੀ ਜ਼ਮੀਨਾਂ ਨੱਪਣ ਦੀ ਗੱਲ ਕਰਦੇ ਹੋ ਬਾਈ, ਇਹ ਗੱਲ ਬਰਦਾਸ਼ਤ ਨਹੀਂ ਹੋਣੀ। ਆ ਚਾਰ ਵੱਡੀਆਂ ਕੰਪਨੀਆਂ, ਜਿਹੜਾ ਤੁਹਾਡਾ ਕੌਮੀ ਚੌਕਟਾ ਤੁਸੀਂ ਰੱਦ ਕੀਤਾ ਹੈ, ਬਹੁਤ ਚੰਗੀ ਗੱਲ ਹੈ। ਤੁਸੀਂ ਨੇ ਉਹ ਕੌਮੀ ਖੇਤੀ ਨੀਤੀ ਦਾ ਚੌਕਟਾ ਜਿਹੜਾ ਨਵਾਂ ਡਰਾਫਟ ਆਇਆ ਸੀ, ਉਹ ਰੱਦ ਕਰਤਾ। ਉਹਦੇ ਵਿੱਚ ਚਾਰ ਵੱਡੇ ਵਪਾਰੀ ਹੈ, ਚਾਰ ਵੱਡੇ, ਏਡੀਆਰ ਹੈ, ਮੂੰਗਾ ਹੈ, ਕਾਰਗਲ ਹੈ, ਡ੍ਰੈਫਸ ਕੰਪਨੀ ਹੈ। ਉਹ ਚਾਰ ਵੱਡੀਆਂ ਵਪਾਰ ਕੰਪਨੀਆਂ ਜਿਨ੍ਹਾਂ ਦਾ ਦੁਨੀਆ ਦਾ ਨੱਬੇ ਪਰਸੈਂਟ ਵਪਾਰ ਤੇ ਕਬਜ਼ਾ ਹੋਇਆ ਹੈ। ਉਹ ਠੇਕੇ ਤੇ ਜ਼ਮੀਨਾਂ ਵੀ ਲੈਂਦੇ ਨੇ, ਉਹ ਬੈ ਜ਼ਮੀਨਾਂ ਵੀ ਲੈਂਦੇ ਨੇ, ਟਰੈਕਟਰ ਦੇ ਕੰਬਾਈਨਾਂ ਦੀਆਂ ਮਸ਼ੀਨਾਂ ਤੇ ਕਬਜ਼ਾ ਵੀ ਉਹਨਾਂ ਦਾ ਹੈ। ਉਹ ਬੀਜ ਵੀ ਬਣਾਉਂਦੇ ਨੇ, ਉਹ ਸਪਰੇਆਂ ਵੀ ਬਣਾਉਂਦੇ ਨੇ, ਉਹ ਖਾਦਾਂ ਵੀ ਬਣਾਉਂਦੇ ਨੇ। ਦੁਨੀਆ ਤੇ ਕਬਜ਼ਾ ਬਈ ਉਹਨਾਂ ਦਾ। ਉਹ ਵਪਾਰ ਨੂੰ ਛੋਟੇ ਨੂੰ ਰਹਿਣ ਕਿਵੇਂ ਦੇਣਗੀਆਂ? ਪਰਚੂਨ ਖੇਤਰ ਤੈਂ ਨਹੀਂ ਛੱਡਣਾ, ਵਪਾਰੀ ਤੈਂ ਨਹੀਂ ਛੱਡਣੇ, ਛੋਟੀ ਸਨਅਤ ਤੈਂ ਨਹੀਂ ਛੱਡਣੀ। ਖੇਤ ਮਜ਼ਦੂਰਾਂ ਨੂੰ ਖੇਤਾਂ ਚੋਂ ਪਹਿਲਾਂ ਬਾਹਰ ਕਰਤਾ ਤੇ ਛੋਟੀ ਕਿਸਾਨੀ ਨੂੰ ਤੂੰ ਖੇਤਾਂ ਚੋਂ ਬਾਹਰ ਕਰਨ ਜਾ ਰਿਹਾ। ਇਹ ਕਿਵੇਂ ਬਰਦਾਸ਼ਤ ਹੋਊਗੀ ਗੱਲ? ਇਹ ਬਰਦਾਸ਼ਤ ਹੋਣ ਵਾਲੀਆਂ ਗੱਲਾਂ ਨਹੀਂ ਮਾਨ ਸਾਹਿਬ। ਇਸ ਕਰਕੇ ਠੀਕ ਹੈ, ਤੁਹਾਡੇ ਕੋਲੇ ਡਾਂਗ ਹੈ, ਸਾਡੇ ਕੋਲੇ ਜਿਸਮ ਨੇ। ਇਹ ਜਿਸਮਾਂ ਨੇ ਡਾਂਗਾਂ ਵੀ ਝੱਲੀਆਂ ਨੇ, ਇਹ ਜਿਸਮਾਂ ਨੇ ਜੇਲ੍ਹਾਂ ਵੀ ਝੱਲੀਆਂ ਨੇ। ਝੱਲਣ ਨੂੰ ਤਿਆਰ ਆ, ਚੰਗੀ ਗੱਲ ਹੈ। ਤੇ ਕੰਧ ਤੇ ਲਿਖਿਆ ਪੜ੍ਹ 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 ਲੈ ਤੂੰ, ਤੇਰੇ ਮਿੱਤਰਾ ਕੰਮ ਆਊਗਾ। ਠੀਕ ਹੈ, ਤੂੰ ਸਾਡੇ ਨਾਲੋਂ ਉਮਰ ਦੇ ਵਿੱਚ ਬਹੁਤ ਛੋਟਾ ਹੈ, ਪਰ ਬਹੁਤ ਵੱਡੇ ਅਹੁਦੇ ਤੇ ਹੈ। ਤੈਨੂੰ ਇਸ ਗੱਲ ਦਾ ਸੰਕੋਚ ਕਰਨਾ ਚਾਹੀਦਾ ਹੈ। ਇਹ ਕਿਸਾਨ ਆ ਜਿਹੜੇ ਕਿਸਾਨ ਨੇ ਮੰਗ ਪੱਤਰ ਕੇਂਦਰ ਦਾ ਰੱਖਤਾ, ਕਹਿੰਦਾ ਮੇਰੇ ਮੂਹਰੇ, ਉਹ ਐਡਾ ਵੱਡਾ ਗੱਪ ਕਿਉਂ ਮਾਰ ਰਿਹਾ ਯਾਰ? ਐਡਾ ਵੱਡਾ ਝੂਠ, ਕੀ ਆਫਤ ਆਈ ਹੈ ਕਿ ਤੈਨੂੰ ਝੂਠ ਬੋਲਣਾ ਪੈ ਗਿਆ? ਤੇਰੀ ਬਿਊਰੋਕ੍ਰੇਸੀ ਤੇਰੇ ਨਾਲ ਬੈਠੀ ਹੋਈ ਹੈ। ਉਹ ਦੋ ਘੰਟੇ ਉਹਨਾਂ ਤੇ ਬਹਿਸ ਹੁੰਦੀ ਰਹੀ।
ਤਾਂ ਪਹਿਲੀ ਮੰਗ ਤੇ ਕਿਉਂ ਨਹੀਂ ਇਤਰਾਜ਼ ਹੋਇਆ ਵੀ ਇਹ ਮੰਗ ਤਾਂ ਕੇਂਦਰ ਦੀ ਹੈ ਬਈ? ਨਾ ਬਹਿਸ ਕਰਦੇ ਕਿ ਮਾਨ ਸਾਹਿਬ, ਤੈਨੂੰ ਇਹ ਗੱਲ ਪੁੱਛੀ ਨਹੀਂ ਗਈ ਮੀਟਿੰਗ 'ਚ ਬੈਠਣ ਤੋਂ ਪਹਿਲਾਂ ਕਿ ਮਾਨ ਸਾਹਿਬ, ਤੁਹਾਡੇ ਕੋਲ ਟਾਈਮ ਕਿੰਨਾ ਹੈ? ਤੁਸੀਂ ਨੇ ਕਿਹਾ ਵੀ ਦੱਸੋ, ਅਸੀਂ ਕਿਹਾ ਵੀ ਜਿੰਨਾ ਟਾਈਮ ਹੈ ਓਨਾ ਲਾਵਾਂਗੇ। ਤੁਸੀਂ ਜੇ ਉਦੋਂ ਕਹਿ ਦਿੰਦੇ ਵੀ ਦੋ ਘੰਟੇ ਨੇ ਮੇਰੇ ਕੋਲੇ, ਅਸੀਂ ਦੋ ਘੰਟਿਆਂ ਵਿੱਚ ਗੱਲ ਸਮੇਟ ਦਿੰਦੇ। ਪਰ ਬਾਅਦ ਚ ਤੁਸੀਂ ਕਿਹਾ ਮੈਂ ਜਾਣਾ ਹੈ, ਅਸੀਂ ਫਿਰ ਵੀ ਕਿਹਾ ਵੀ ਠੀਕ ਹੈ, ਦੋ ਘੰਟੇ ਗੱਲ ਹੋ ਗਈ, ਜਿਹੜੀਆਂ ਮੰਗਾਂ ਤੇ ਹੋ ਗਈ, ਬਾਕੀ ਮੰਗਾਂ ਤੇ ਦੂਜੇ ਮੰਤਰੀ ਕਰ ਲੈਣਗੇ, ਕੋਈ ਤਕਰਾਰ ਨਹੀਂ। ਪਰ ਕੰਡੀਸ਼ਨ ਕਿਵੇਂ ਕਿ ਧਰਨਾ ਲਾਓਗੇ, ਕੰਡੀਸ਼ਨ ਕਿਵੇਂ? ਪਰ ਉਦੋਂ ਤੇਰੀ ਨੀਅਤ ਦੇ ਵਿੱਚ ਫਰਕ ਆ ਗਿਆ। ਉਦੋਂ ਤੈਨੂੰ ਆਹ ਵੀ ਰੜਕਣ ਲੱਗ ਗਿਆ ਤੇ ਉਦੋਂ ਖਨੌਰੀ ਤੇ ਸ਼ੰਭੂ ਬਾਰਡਰ ਦਾ ਮੋਰਚਾ ਵੀ ਤੈਨੂੰ ਰੜਕਣ ਲੱਗ ਗਿਆ ਤੇ ਚੱਕਿਆ ਉਹਨਾਂ ਨੂੰ। ਠੀਕ ਹੈ, ਸਾਡੇ ਵਖਰੇਵੇਂ ਨੇ, ਅੱਡ ਜਥੇਬੰਦੀਆਂ, ਅਸੀਂ ਵਿਚਾਰ ਵੱਖਰੇ ਵੱਖਰੇ ਵਿਚਾਰਾਂ ਦੇ ਬੰਦੇ ਆ, ਪਰ ਸਾਡਾ ਖੂਨ ਇੱਕ ਹੈ, ਸਾਡਾ ਕਿੱਤਾ ਇੱਕ ਹੈ, ਸਾਡਾ ਸਮਾਜ ਇੱਕ ਹੈ ਤੇ ਘਾਟੇ ਵਾਧੇ ਜੇ ਇਸ ਕਿੱਤੇ ਤੇ ਹੁੰਦੇ ਨੇ ਤਾਂ ਸਾਨੂੰ ਸਾਰਿਆਂ ਨੂੰ ਹੋਣਗੇ। ਫਿਰ ਇਹ ਜਮਾਤ ਦੇ ਵਿੱਚੋਂ ਇੱਕ ਬੰਦੇ ਨੂੰ ਨਖੇੜ ਕੇ ਕੁੱਟਣ ਦਾ ਜਿਹੜੀ ਸਾਡੀ ਪਾੜ ਕੇ ਪਾਲਿਸੀ ਲੜਨ ਦੀ ਹੈ, ਇਹ ਬਰਦਾਸ਼ਤ ਨਹੀਂ ਹੋਣੀ। ਸਾਨੂੰ ਦਰਦ ਆਇਆ, ਸਾਨੂੰ ਤਕਲੀਫ ਹੋਈ ਜਦੋਂ ਤੂੰ ਗੱਲ ਚੋਂ ਉੱਠ ਕੇ ਗਿਆ, ਤਾਂ ਇਹਨਾਂ ਮੋਰਚੇ ਵਾਲੇ ਸਾਥੀਆਂ ਨੂੰ ਤਕਲੀਫ ਹੋਈ। ਜਦੋਂ ਤੂੰ ਇਹਨਾਂ ਨੂੰ ਗੱਲਬਾਤ ਆਉਂਦਿਆਂ ਨੂੰ ਚੱਕਿਆ ਤਾਂ ਸਾਨੂੰ ਆਹ ਸਾਰੇ ਲੋਕਾਂ ਨੂੰ ਤਕਲੀਫ ਹੋਈ। ਜਦੋਂ ਤੂੰ ਰਾਤ ਨੂੰ ਜਾ ਕੇ ਬੁੱਢਿਆਂ ਨੂੰ ਅੱਸੀ ਅੱਸੀ ਸਾਲ ਦਿਆਂ ਦੇ ਸਿਰ ਤੇ ਕੱਪੜੇ ਚੁਕਾ ਕੇ ਘਰਾਂ ਨੂੰ ਤੋਰਿਆ, ਸਾਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਉੱਥੇ ਧੱਕਾ ਵੀ ਹੋਇਆ, ਜ਼ਬਰ ਵੀ ਹੋਇਆ, ਡਾਂਗਾਂ ਵੀ ਵੱਜੀਆਂ। ਇਹ ਜ਼ਬਰ ਬਰਦਾਸ਼ਤ ਕਰਨ ਯੋਗ ਨਹੀਂ ਹੈ ਸਰ। ਇਸ ਕਰਕੇ ਲੜਾਈ ਤੁਹਾਡੀ ਜ਼ਿੰਮੇਵਾਰੀ ਬਹੁਤ ਵੱਡੀ ਹੈ, ਤੁਸੀਂ ਵੱਡੀ ਜ਼ਿੰਮੇਵਾਰੀ ਲੈ ਕੇ ਚੱਲਿਓ। ਠੀਕ ਹੈ, ਇੱਥੇ ਸਾਥੀ ਕਹਿ ਰਹੇ ਨੇ ਕਿ ਮੰਗ ਪੱਤਰ ਵਾਸਤੇ ਕਿਹਾ ਸੀ। ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਮੰਗ ਪੱਤਰ ਲੈਣ ਆਉਣਾ ਕਿ ਨਹੀਂ ਆਉਣਾ, ਤੁਹਾਡਾ ਮੈਸੇਜ ਆ ਜਾਵੇ, ਕਿਉਂਕਿ ਅਸੀਂ ਮੰਗ ਪੱਤਰ ਪਹੁੰਚਾਉਣਾ ਕੇਂਦਰ ਨੂੰ। ਆਹ ਰੋਸ ਸਾਡਾ ਪ੍ਰੋਟੈਸਟ ਹੈ, ਰੋਸ ਦਰਜ ਕਰਾਉਣ ਖਾਤਰ ਆਏ ਆ ਅਸੀਂ। ਤੁਹਾਨੂੰ ਮੰਗ ਪੱਤਰ ਕੋਈ ਐਡੀ ਬੰਬ ਨਹੀਂ ਵੀ ਉਹਨੇ ਫਟ ਜਾਣਾ। ਜੇ ਤੁਹਾਨੂੰ ਸਰਕਾਰ ਦੀ ਹਦਾਇਤ ਹੈ ਵੀ ਨਹੀਂ ਆਉਣਾ, ਫਿਰ ਚਲੋ ਠੀਕ ਹੈ, ਫਿਰ ਜਿਹਾ ਜਿਹਾ ਰਾਹ ਇਹਨਾਂ ਸਾਥੀਆਂ ਨੇ ਤੈਅ ਕੀਤਾ ਹੋਣਾ ਉਹ ਫੜ ਲਾਂਗੇ। ਚੰਗਾ ਇਹ ਹੋਵੇ ਤੁਸੀਂ ਮੰਗ ਪੱਤਰ ਆਇਆ ਜਿੱਥੇ ਪਹਿਲਾਂ ਲੈ ਕੇ ਜਾਂਦੇ ਹੋ ਤਾਂ ਉਹ ਲੈ ਕੇ ਜਾਓ। ਬਾਕੀ ਸਾਥੀਓ, ਤੁਹਾਨੂੰ ਜਿਹੜੀ ਸਟੇਜ ਹੈ, ਸਟੇਜ ਨੇ ਤੁਹਾਨੂੰ ਦੱਸਣਾ, ਆਉਣ ਵਾਲਾ ਸਮਾਂ ਜਿਹੜਾ ਕੰਮ ਦੀ ਰੁੱਤ ਚ ਆਉਣਾ ਆਪਾਂ ਨੇ। ਇਹ ਤੋਂ ਬਾਅਦ ਪ੍ਰੋਗਰਾਮ ਹੋਣਗੇ, ਕਿਉਂਕਿ ਦੋ ਸੈਮੀਨਾਰ ਵੀ ਨੇ, ਉਹਨਾਂ ਦੀ ਵੀ ਤਿਆਰੀ ਹੈ। ਅਗਲੇ ਜਿਹੜੇ ਪ੍ਰੋਗਰਾਮਾਂ ਦਾ ਇੰਤਜ਼ਾਰ ਕਰੋ, ਤਿਆਰ ਰਹੋ, ਕਿਉਂਕਿ ਜਿਹੜੀ ਆ ਮੈਂ ਪਹਿਲਾਂ ਗੱਲ ਕਹਿ ਕੇ ਗਿਆ ਕਿ ਅਮਰੀਕਾ ਦਾ ਡੈਪੂਟੇਸ਼ਨ ਅੱਜ ਵੀ ਇੱਥੇ ਹੈ ਤੇ ਕੱਲ ਨੂੰ ਕਿਸੇ ਵੇਲੇ ਉਹਨਾਂ ਨੇ ਇੱਥੋਂ ਉੱਡ ਜਾਣਾ।
ਉਹਦੇ ਸਾਡਾ ਵਪਾਰਕ ਮੰਤਰੀ ਕੀ ਗੱਲਾਂ ਤੇ ਸਾਈਨ ਕਰ ਦਿੰਦਾ, ਕਿਹੜੇ ਕਿਹੜੇ ਸਮਝੌਤੇ ਉਹਨੇ ਕਰ ਲਏ। ਜੇ ਇਹ ਸਮਝੌਤੇ ਹੁੰਦੇ ਨੇ ਭਰਾਵੋ, ਤਾਂ ਸਾਡੀਆਂ ਜਿਣਸਾਂ, ਸਾਡਾ ਦੁੱਧ, ਸਾਡੀਆਂ ਸਬਜ਼ੀਆਂ ਤੇ ਸਾਡਾ ਸਾਰਾ ਅਨਾਜ ਆ ਮੰਡੀਆਂ ਦੇ ਵਿੱਚ ਐਮਐਸਪੀ ਤੇ ਕਿਸੇ ਨੇ ਖਰੀਦਣਾ ਨਹੀਂ, ਰੁਲੂਗਾ। ਇਹ ਬਹੁਤ ਵੱਡਾ ਹਮਲਾ ਹੈ। ਉਹਦੀ ਤਿਆਰੀ ਖਾਤਰ ਤੁਹਾਨੂੰ ਸੰਘਰਸ਼ ਕਰਨਾ ਪਊਗਾ, ਤੁਹਾਨੂੰ ਪੜ੍ਹਨਾ ਪੈਣਾ, ਸਿਰ ਜੋੜਨੇ ਪੈਣਾ, ਉਹਦੀ ਤਿਆਰੀ ਰੱਖੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਪ੍ਰਧਾਨ ਜੀ। ਤਾਂ ਹੁਣ ਪ੍ਰਸ਼ਾਸਨ ਇਹ ਮੰਗ ਪੱਤਰ ਲੈਣ ਆਇਆ ਤੇ ਮੈਂ ਬੇਨਤੀ ਕਰਦਾ ਪ੍ਰਧਾਨਗੀ ਮੰਡਲ ਨੂੰ ਕਿ ਸਿਰਫ ਪ੍ਰਧਾਨਗੀ ਮੰਡਲ ਹੀ ਪ੍ਰਸ਼ਾਸਨ ਨੂੰ ਇਹ ਮੰਗ ਪੱਤਰ ਦੇਵੇਗਾ, ਬਾਕੀ ਕੋਈ ਵੀ ਆਗੂ ਸਾਹਿਬਾਨ ਸਟੇਜ ਦੇ ਉੱਪਰ ਨਾ ਆਵੇ।
ਆ ਦੇਖਿਓ ਮਾੜਾ ਜਿਹਾ।
ਹੁਣ ਮੈਂ ਪ੍ਰਸ਼ਾਸਨ ਵੱਲੋਂ ਪਹੁੰਚੇ ਅਧਿਕਾਰੀਆਂ ਨੂੰ, ਇੱਕ ਏਡੀਸੀ ਸਾਹਿਬ ਨੂੰ ਬੇਨਤੀ ਕਰਦਾ ਤੇ ਨਾਲ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਏਡੀਸੀ ਸਾਹਿਬ, ਇਹ ਜ਼ਬਰ ਵਿਰੋਧੀ ਧਰਨੇ ਲੱਗੇ ਨੇ ਅੱਜ। ਇਹ ਧਰਨੇ ਤਾਂ ਲੱਗੇ ਨੇ ਕਿਉਂਕਿ ਮੁੱਖ ਮੰਤਰੀ ਪੰਜਾਬ ਦੀ ਚੱਕ ਤੇ ਜਿਹੜਾ ਪੰਜਾਬ ਪੁਲਿਸ ਨੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਜੋ ਸਾਡੀਆਂ ਮਾਵਾਂ ਭੈਣਾਂ, ਸਾਡੇ ਕਿਸਾਨਾਂ ਵੀਰਾਂ ਨਾਲ ਕੀਤਾ ਹੈ, ਉਹਦੇ ਜ਼ਬਰ ਦੇ ਵਿਰੋਧ ਦੇ ਵਿੱਚ ਤੁਹਾਨੂੰ ਆਹ ਮੰਗ ਪੱਤਰ ਦਿੱਤੇ ਨੇ ਅਸੀਂ, ਤੇ ਤੁਸੀਂ ਸਟੇਜ ਤੇ ਆਓ ਤੇ ਦੱਸੋ ਸਾਨੂੰ, ਸਾਡੇ ਕਿਸਾਨ ਭਰਾਵਾਂ ਨੂੰ ਕਿ ਮੁੱਖ ਮੰਤਰੀ ਪੰਜਾਬ ਦੀ ਕਿਹੋ ਜਿਹੀਆਂ ਅਗਲੀਆਂ ਨੀਤੀਆਂ ਨੇ। ਤੇ ਹੁਣ ਮੈਂ ਬੇਨਤੀ ਕਰਦਾ ਏਡੀਸੀ ਸਾਹਿਬ ਨੂੰ ਕਿ ਜਿਹੜੇ ਅੱਜ ਇਹ ਪੂਰੇ ਪੰਜਾਬ ਦੇ ਵਿੱਚ ਜ਼ਬਰ ਵਿਰੋਧ ਦੇ ਧਰਨੇ ਲੱਗੇ ਨੇ, ਉਹ ਇਹਨਾਂ ਤੇ ਆ ਕੇ ਪ੍ਰਸ਼ਾਸਨ ਵੱਲੋਂ ਜਿਹੜਾ ਕਹਿਣਾ ਚਾਹੁੰਦੇ ਨੇ ਉਹ ਕਹਿਣ ਜੀ। ਆਓ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀ। ਅ, ਮੇਰੇ ਕੋਲ ਦੋ ਮੰਗ ਪੱਤਰ ਮੈਂ ਪ੍ਰਾਪਤ ਕੀਤੇ ਹੈ ਜੀ। ਇੱਕ ਮਾਨਯੋਗ ਰਾਸ਼ਟਰਪਤੀ ਜੀ ਦੇ ਨਾਮ ਹੈਗਾ ਜੀ, ਇੱਕ ਮਾਨਯੋਗ ਗਵਰਨਰ ਸਾਹਿਬ ਪੰਜਾਬ ਜੀ ਦੇ ਨਾਮ ਹੈਗਾ ਜੀ। ਅਸੀਂ ਪ੍ਰੋਪਰ ਪ੍ਰਣਾਲੀ ਦੇ ਥਰੂ ਜਿਹੜਾ ਉੱਥੇ ਤੱਕ ਪਹੁੰਚਦੇ ਕਰ ਦਾਂਗੇ।
ਇਸ ਤੋਂ ਇਲਾਵਾ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਇੱਥੋਂ ਆਪਾਂ ਬੜੇ ਹੀ ਪੀਸਫੁਲ ਤਰੀਕੇ ਨਾਲ ਡਿਸਪਰਸ ਹੋ ਜਾਈਏ। ਤਾਂ ਬਹੁਤ ਬਹੁਤ ਧੰਨਵਾਦ। ਲੋਕਾਂ ਦੇ ਲੋਕਾਂ ਦੇ ਕਾਫੀ ਬਾਹਰ ਟ੍ਰੈਫਿਕ ਜਾਮ ਲੱਗੇ ਲੱਗੇ ਹੋਏ ਨੇ, ਮਤਲਬ ਅੱਜ ਸਾਡੇ ਕੋਲ ਦਫ਼ਤਰ ਦੇ ਵਿੱਚ ਕੋਈ ਕੰਮ ਕਰਾਉਣ ਵਾਲੇ ਵੀ ਘੱਟ ਆਏ ਨੇ ਇਸੇ ਕਰਕੇ। ਤੋ ਇੱਕ ਵਾਰ ਫੇਰ ਤੁਹਾਡੇ ਸ਼ਾਂਤਮਈ ਪ੍ਰੋਟੈਸਟ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਜੀ। Thank you ਜੀ, ਸਤਿ ਸ਼੍ਰੀ ਅਕਾਲ ਜੀ।
ਏਡੀਸੀ ਸਾਹਿਬ, ਸਾਡੇ ਤਾਂ ਪ੍ਰਦਰਸ਼ਨ ਹਮੇਸ਼ਾ ਸ਼ਾਂਤਮਈ ਰਹੇ ਨੇ, ਸ਼ਾਂਤਮਈ ਰਹਿਣਗੇ। ਇਹ ਨਾ ਧਰਨੇ ਲੱਗਣੇ ਸੀ ਜੇ ਮੁੱਖ ਮੰਤਰੀ ਪੰਜਾਬ ਸਾਡਾ ਕਮਲ ਨਾ ਕੁੱਟਦਾ। ਅਸੀਂ ਜੇ ਉਹਦੀ ਕੁੱਟੀ ਹੋਈ ਕਮਲ ਹੈ ਤਾਂ ਇੱਥੇ ਪਹੁੰਚੇ ਆ। ਇੱਕ ਮਿੰਟ ਲਈ, ਇੱਕ ਮਿੰਟ ਲਈ, ਇੱਕ ਮਿੰਟ ਲਈ ਬੈਠਣਾ ਪਊਗਾ ਆਪਾਂ ਸਾਰਿਆਂ ਨੂੰ ਕਿਸਾਨ ਭਰਾਵੋ, ਸਿਰਫ ਇੱਕ ਮਿੰਟ ਲਈ।